Good morning everyone, ਕੀ ਹਾਲ ਚਾਲ? ਅੱਜ ਪਹਿਲਾ ਦਿਨ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਕੋਸ਼ਿਸ਼ ਰਹੇਗੀ ਤੁਹਾਡੇ ਨਾਲ ਵੀਡੀਓ ਕੋਈ ਵਧੀਆ ਜੋ ਰੈਗੂਲਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂ ਆਪਣੇ ਪ੍ਰੋਫੈਸ਼ਨ ਦੇ ਅਕੋਰਡਿੰਗ। ਸੋ ਤੁਹਾਨੂੰ ਪਤਾ ਹੀ ਆ ਕਿ ਮੈਂ ਗੈਸ ਏਜੰਸੀ 'ਚ ਕੰਮ ਕਰਦਾ ਔਰ ਜ਼ਿਆਦਾਤਰ ਕੰਪਲੇਂਟਾਂ ਰਹਿੰਦੀਆਂ ਲੋਕਾਂ ਦੀਆਂ ਵੀ ਗੈਸ ਏਜੰਸੀ ਵਿੱਚ ਜ਼ਿਆਦਾਤਰ ਸਿਲੰਡਰਾਂ ਨੂੰ ਲੈ ਕੇ ਬਹੁਤ ਪਰੇਸ਼ਾਨੀ ਰਹਿੰਦੀ ਆ, ਡਰ ਰਹਿੰਦਾ ਬਣਿਆ ਮਨਾਂ ਵਿੱਚ। ਉਹ ਡਰ ਨੂੰ ਦੂਰ ਕਰਨ ਲਈ ਆਪਾਂ ਤੁਹਾਡੇ ਨਾਲ ਕੁਛ ਵੀਡੀਓ ਸਾਂਝੀਆਂ ਕਰਾਂਗੇ ਅਤੇ ਬੇਸਿਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜ਼ਰੂਰ ਕਰਾਂਗਾ, ਜਿਸ ਤੋਂ ਤੁਸੀਂ ਕੁਝ ਸਿੱਖ ਸਕਦੇ ਆ, ਕਿਉਂਕਿ ਜਿੰਨਾ ਇਹਦੇ ਕੋਲ ਆਪਾਂ ਡਰਾਂਗੇ, ਆਪਣੇ ਕੋਲ ਅਣਗਹਿਲੀ ਹੋਵੇਗੀ, ਤਾਂ ਉੱਥੇ ਹੀ ਕੋਈ ਨਾ ਕੋਈ ਅਣਗਹਿਲੀ ਦੇ ਵਿੱਚ ਆਪਣਾ ਨੁਕਸਾਨ ਹੋ ਸਕਦਾ। ਆਪਾਂ ਕੋਸ਼ਿਸ਼ ਕਰਨੀ ਆ ਵੀ ਕਿਸੇ ਵੀ ਪ੍ਰਕਾਰ ਦੀ ਅਣਗਹਿਲੀ ਨਹੀਂ ਕਰਨੀ ਅਤੇ ਸੇਫਲੀ ਯੂਜ਼ ਕਰਨਾ ਕੋਸ਼ਿਸ਼ ਰਹਿਣੀ ਹੈ ਇਹਨਾਂ ਨੂੰ। ਆਪਾਂ ਤੁਹਾਡੇ ਨਾਲ ਇਹੋ ਜਿਹੀਆਂ ਜਾਣਕਾਰੀਆਂ ਸਾਂਝੀਆਂ ਕਰਾਂਗੇ ਜੋ ਤੁਹਾਡੇ ਕੰਮ ਆ ਸਕਦੀਆਂ, ਸਿਲੰਡਰ ਦੇ ਅਕੋਰਡਿੰਗ, ਗੈਸ ਦੇ ਅਕੋਰਡਿੰਗ, ਅਤੇ ਜੋ ਬੇਸਿਕ ਜਾਣਕਾਰੀ ਹੋਵੇਗੀ ਜਿਸ ਨਾਲ ਘਰੇਲੂ ਕੰਮ ਆਸਾਨ ਹੋਣਗੇ ਅਤੇ ਤੁਹਾਡੇ ਮਨਾਂ 'ਚੋਂ ਡਰ ਨਿਕਲ ਜਾਏਗਾ। ਅਤੇ ਕੋਸ਼ਿਸ਼ ਕਰਦੇ ਹਾਂ, ਅੱਜ ਪਹਿਲਾ ਦਿਨ ਆ, ਮੇਰੀ ਬੇਨਤੀ ਕਬੂਲ ਕਰਿਓ ਅਤੇ ਮੇਰਾ ਸਹਿਯੋਗ ਦਿਓ ਤਾਂ ਕਿ ਮੈਂ ਅਗਾਂਹ ਤੋਂ ਅਗਾਂਹ ਵਧੀਆ ਤੋਂ ਵਧੀਆ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰ ਸਕਾਂ। ਧੰਨਵਾਦ।